ਸ਼੍ਰੀ ਮਣੀ ਮਹੀਸ਼ ਸੇਵਾ ਗੱਲ ਵੱਲੋਂ ਅੱਜ ਬਾਂਸਾਂ ਵਾਲੇ ਢਾਲ ਤੇ ਖਾਨ ਪਰ ਵਿਖੇ ਮਣੀ ਮਹੀਸ਼ ਨੂੰ ਜਾਂਦੇ ਰਾਹਗੀਰਾਂ ਵਾਸਤੇ ਲੰਗਰ ਦੀ ਸ਼ੁਰੂਆਤ ਵਿਸ਼ਾਲ ਹਵਨ ਯੱਗ ਕਰਕੇ ਕੀਤੀ ਗਈ ਇੱਥੇ ਦੱਸਣਯੋਗ ਗੱਲ ਇਹ ਹੈ ਕਿ ਲੰਗਰ ਹਰ ਸਾਲ ਲਗਾਇਆ ਜਾਂਦਾ ਹੈ ਪਿਛਲੇ 15 ਸਾਲਾਂ ਤੋਂ ਇਹ ਲੰਗਰ ਗੁਲੰਦੀਆਂ ਤੇ ਪਹੁੰਚ ਚੁੱਕਿਆ ਹੈ ਲੰਗਰ ਵਿੱਚ ਮੁੱਖ ਤਿਥੀ ਲੰਗਰ ਮਣੀ ਮਹਿ ਸੇਵਾਦਾਰ ਦੇ ਸਾਰੇ ਮੈਂਬਰ ਹਾਜ਼ਰ ਹੋਏ ਅਤੇ ਹਵਲ ਜਗ ਵਿੱਚ ਹਉਤੀਆਂ ਪਾ ਕੇ ਹਵਨ ਨੂੰ ਸਫਲ ਬਣਾਇਆ ਇਸ ਮੌਕੇ ਲੰਗਰ ਦੀ ਸ਼ੁਰੂਆਤ ਕੜਾ ਪ੍ਰਸ਼ਾਦਾ ਵੰਡ ਕੇ ਕੀਤੀ ਗਈ ਕਿ ਸ਼ਿਵਜੀ ਭੋਲੇ ਦਾ ਲੰਗਰ ਮਣੀ ਮੈਂ ਸੰਗਰ ਸੇਵਾਦਾਰ ਖਾਨ ਪਰ ਪਰਵਾਂਸਾਲੇ ਤਾਲ ਕੇ ਅੱਜ 15ਵਾਂ ਲੰਗਰ ਅਸੀਂ ਸ਼ੁਰੂ ਕੀਤਾ ਜੋ ਦਾ ਕੇ ਹਵਨ ਪਾਇਆ ਤੇ ਇਹਦੇ ਵਿੱਚ ਮੈਂ ਸਾਲੇ ਲੱਕੇ ਦੇ ਨਵਾਸੀਆਂ ਸਾਰੇ ਸੰਗਤ ਨੂੰ ਅਪੀਲ ਕਰਨਾ ਕਿ ਸਾਰੇ ਜਣੇ ਸਹਿਯੋਗ ਕਰਨ ਤੇ ਲੰਗਰ ਤੇ ਜਿਹੜੀ ਬਾਬਾ ਸਾਹਿਬ ਵਧੀਆ ਤੋਂ ਵਧੀਆ ਪਿਛਲੇ ਸਾਲਾਂ ਤੋਂ ਵੀ ਬਹੁਤ ਦੱਬਿਆ ਹੋਇਆ ਹੈ। ਉਹਨਾਂ ਨਾਲ ਇਹ ਵਿਸ਼ੇਸ਼ ਕਲਿਆਣੇ ਬਾਸਤੇ ਅਸੀਂ ਹਰ ਸਾਲ ਕਰਨੇ ਆ ਕਿ ਰੌਣਕ ਬਜੇ ਸਭ ਤੋਂ ਵਧੀਆ ਪ੍ਰੋਗਰਾਮ ਹੋਵੇ ਤੇ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਤੇ ਬਹੁਤ ਬਹੁਤ ਸਾਰਿਆਂ ਨੂੰ ਦੱਸਣਾ ਆ ਜਿਹੜੀਆਂ ਵਿਚਾਰਾਂ ਬਹੁਤ ਜ਼ਰੂਰ ਲੋੜ ਹੈ। ਅੱਜ ਦਾ ਜੀ ਸਾਰਿਆਂ ਨੂੰ ਪਹਿਲੇ ਤਾਂ ਸਭ ਤੋਂ ਪਹਿਲੇ ਪੂਰੇ ਦੇਸ਼ ਵਾਸੀਆਂ ਨੂੰ ਜਨਮ ਅਸ਼ਟਮੀ ਦੀ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦੇ ਉਪਲਕਸ਼ ਦੇ ਦਿਹਾੜੇ ਦੀ ਬਹੁਤ-ਬਹੁਤ ਸਾਰਿਆਂ ਨੂੰ ਹਾਰਦਿਕ ਵਧਾਈ ਔਰ ਅੱਜ ਮਹਿੰਦੇਸ਼ ਲੰਗਰ ਸੇਵਾ ਸਮਿਤੀ ਦੀ ਤਰਫ ਤੋਂ 15ਵਾਂ ਜੋ ਵਿਸ਼ਾਲ ਲੰਗਰ ਦੀ ਅੱਜ ਸ਼ੁਰੂਆਤ ਹੋਈ ਹੈ ਜੋ ਕਿ આજ ਸੇ 15 ਸਾਲ ਤੋਂ ਪਹਿਲੇ ਵੀ ਹਵਨ ਯੱਗੇ ਆਰੰਭ ਕਰਕੇ ਸਾਰੇ ਜਿੰਨੇ ਵੀ ਕਮੇਟੀ ਦੇ ਮੈਂਬਰ ਹੈ ਉਹਨਾਂ ਦੇ ਸਹਿਯੋਗ ਦੁਆਰਾ ਪ੍ਰਲਾਕੇ ਦੇ ਸਹਿਯੋਗ ਦੁਆਰਾ ਬਾਂਸਾ ਵਾਲੇ ਖਾਨਪੁਰ ਹੁਦਦੇਸਤਾਨ ਦੇ ਵਿੱਚ ਲੰਗਰ ਦੀ ਅੱਜ ਸ਼ੁਰੂਆਤ ਪਹਿਲਾ ਦਿਨ ਸ਼ੁਰੂ ਹੋ ਰਿਹਾ ਹੈ ਔਰ ਇਹ ਲੰਗਰ ਜੋ ਹੈ ਇਹ ਚਲੇਗਾ ਰਾਧਾ ਅਸ਼ਮੀ ਤੱਕ ਲੰਗਰ ਚਲੇਗਾ ਉਸਕੇ ਅਗੇ ਪ੍ਰਭੂ ਕੀ ਇੱਛਾ ਹੋਗੀ ਤੁਮ ਅਗੇ ਕੀ ਵੀ ਹੋ ਸਕਤੀ ਹੈ ਵਿਵਸਥਾ ਔਰ ਮੇਰੀ ਤਰਫ ਸੇ ਲੰਗਰ ਕਮੇਟੀ ਵਾਲੋਂ ਕੋ ਵੀ ਔਰ ਸਥਾਨ ਦੇਨੇ ਵਾਲੋਂ ਕੋ ਵੀ सभी को बहुत बहुत बधाइयों और इलाके के निवासियों को सहयोग देने की मेरी सभी के आगे विनती है जय श्री राम